ਇਸ ਮੌਕੇ ਜਾਣਕਾਰੀ ਦਿੰਦਿਆਂ ਸ਼ਿਵ ਸੈਨਾ ਬਾਲ ਠਾਕਰੇ ਦੇ ਆਗੂ ਹਰਵਿੰਦਰ ਸੋਨੀ ਨੇ ਦੱਸਿਆ ਕਿ ਮ੍ਰਿਤਕ ਨੌਜਵਾਨ ਅਜੇ ਸਲਾਰੀਆ ਸ਼ਿਵ ਸੈਨਾ ਬਾਲ ਠਾਕਰੇ ਦੇ ਨਾਲ ਸੰਬੰਧਿਤ ਸੀ, ਜਿਸ ਨੂੰ ਚਾਰ ਨੌਜਵਾਨਾਂ ਨੇ ਗੋਲੀਆਂ ਮਾਰ ਕੇ ਉਸ ਦੀ ਹੱਤਿਆ ਕਰ ਦਿੱਤੀ। ਹਰਵਿੰਦਰ ਸੋਨੀ ਨੇ ਦੱਸਿਆ ਕਿ ਇਹ ਨੌਜਵਾਨ ਪਹਿਲਾਂ ਕਈ ਕ੍ਰਿਮੀਨਲ ਕੇਸਾਂ ਦੇ ਵਿੱਚ ਭਗੌੜੇ ਹਨ। ਉਹਨਾਂ ਪੁਲਿਸ ਦੀ ਕਾਰਗੁਜ਼ਾਰੀ ਤੇ ਸਵਾਲ ਉਠਾਉਂਦੇ ਹੋਏ ਕਿਹਾ ਕਿ ਪੁਲਿਸ ਨੂੰ ਪਹਿਲਾਂ ਹੀ ਸੂਚਨਾ ਦਿੱਤੀ ਹੋਈ ਸੀ, ਪਰ ਪੁਲਿਸ ਨੇ ਕੋਈ ਵੀ ਕਾਰਵਾਈ ਨਹੀਂ ਕੀਤੀ।
ਕੋਈ ਰੰਜਿਸ਼ ਨਹੀਂ ਹੈ, ਇਹ ਸਿਰਫ ਇਹ ਜਿਹੜੀ ਨਵੀਂ ਪੌਂਦ ਫੇਰ ਦੁਬਾਰਾ ਗੈਂਗਸਟਰ ਦੇ ਰੂਪ 'ਤੇ ਖੜੀ ਹੋ ਰਹੀ ਹੈ, ਉਹ ਚੀਜ਼ ਹੈਗੀ ਹੈ। ਇਹ ਆਲਰੇਡੀ ਪੀਓ ਨੇ, ਇਹ ਜਿਹੜੇ ਮੁੰਡੇ ਨੇ ਆਲਰੇਡੀ ਪੀਓ ਨੇ ਔਰ ਇਹਦੀ ਇਨਫੋਰਮੇਸ਼ਨ ਜਿਹੜੀ ਆਲਰੇਡੀ ਪੁਲਿਸ ਨੂੰ ਦਿੱਤੀ ਹੋਈ ਸੀਗੀ। ਬਿਲਕੁਲ ਪਹਿਚਾਣ ਹੈ ਇਹਨਾਂ ਦੀ, ਇਹ ਇੱਕ ਇਸ ਤੋਂ ਦਿਨ ਤੋਂ ਨਹੀਂ, 10 ਦਿਨ ਤੋਂ ਇਹਦੀ ਪਹਿਚਾਣ ਹੈਗੀ ਹੈ। ਆਲਰੇਡੀ ਪੁਲਿਸ ਦੇ ਧਿਆਨ 'ਚ ਹੈਗਾ ਵਾ ਕਿ ਇਹ ਜਿਹੜੇ ਬੰਦੇ ਸੀ ਬਾਈ ਨੇਮ ਦੱਸੇ ਹੋਏ ਸੀਗੇ। ਪਰਸੋਂ ਉਹਨਾਂ ਨੂੰ ਫੜਨ ਵਾਸਤੇ ਫੀਲਡਿੰਗ ਵੀ ਕੀਤੀ ਗਈ ਸੀ, ਪੁਲਿਸ ਵਾਲੇ ਦੋ ਆਏ ਸੀਗੇ, ਉਹਨਾਂ ਕੋਲ ਫੜਿਆ ਨਹੀਂ ਗਿਆ। ਰਿਵਾਲਵਰ ਹੈ, ਇੱਕ ਰਿਵਾਲਵਰ ਸਪੇਨ ਮੇਡ ਹੈਗਾ, ਇੱਕ ਇਟਲੀ ਮੇਡ ਹੈਗਾ, ਕਿਉਂਕਿ ਇਹ ਮੁੰਡਿਆਂ ਨੇ ਸਾਰੇ ਇਨਫੋਰਮੇਸ਼ਨ ਉਹਨਾਂ ਕੋਲ ਕਲੈਕਟ ਕੀਤੀ ਸੀਗੀ। ਫਿਰ ਉਸ ਤੋਂ ਬਾਅਦ ਆਪਾਂ ਪੁਲਿਸ ਦੇ ਧਿਆਨ 'ਚ ਲਿਆਂਦਾ ਸੀਗਾ। ਡਿਸਟ੍ਰਿਕਟ ਵਾਈਸ ਪ੍ਰੈਜ਼ੀਡੈਂਟ ਸਾਡੇ ਸ਼ਿਵ ਸੈਨਾ ਦਾ, ਸ਼ਿਵ ਸੈਨਾ ਬਾਲਾ ਸਾਹਿਬ ਠਾਕਰੇ ਦਾ। ਔਰ ਇਹ ਸਿਰਫ ਮੈਂ ਇੰਨਾ ਜ਼ਰੂਰ ਕਹਿਣਾ ਚਾਹਾਂਗਾ ਕਿਉਂਕਿ ਇਹ ਜਿਹੜੇ ਹੈਗੇ ਕਿੰਨੇ ਕਿੰਨੇ ਮੁੰਡੇ, 18 18 19 ਸਾਲ ਦੇ ਮੁੰਡੇ ਆ ਸਾਰੇ, ਕੋਈ ਇੰਨੇ ਜ਼ਿਆਦਾ ਵੀ ਨਹੀਂ ਕਿ ਬੜੇ ਮੈਚੁਰ ਹੈਗੇ ਨੇ, ਲੇਕਿਨ ਇਹਨਾਂ ਏਜ ਵਿੱਚ ਵੀ ਆ ਕੇ ਉਹਨਾਂ ਨੇ ਇੰਨਾ ਕੁ ਕ੍ਰਾਈਮ ਕਰ ਲਿਆ ਕਿ ਉਹਨਾਂ ਪੀਓ ਘੋਸ਼ਿਤ ਕੀਤਾ ਗਿਆ। ਔਰ ਜੇ ਪੀਓ ਨੇ ਤਾਂ ਫਿਰ ਜੇ ਸਾਡੇ ਮੁੰਡਿਆਂ ਨੂੰ ਇਸ ਚੀਜ਼ ਦਾ ਸਾਰਾ ਪਤਾ ਲੱਗ ਸਕਦਾ ਹੈ ਤਾਂ ਫਿਰ ਪੁਲਿਸ ਨੂੰ ਕਿਉਂ ਨਹੀਂ ਪਤਾ ਲੱਗ ਸਕਦਾ? ਕਿਉਂ ਇੰਟੈਲੀਜੈਂਸ ਕਹਿੰਦੇ ਇੰਟੈਲੀਜੈਂਸ ਫਲਾਪ ਹੈ, ਇੰਟੈਲੀਜੈਂਸ ਫਲਾਪ ਹੈ, ਤੇ ਆਲਰੇਡੀ ਦੇਖੋ ਤੁਹਾਨੂੰ।
ਮੌਕੇ ਤੇ ਪਹੁੰਚੇ ਐਸਐਚਓ ਕੁਲਵੰਤ ਸਿੰਘ ਨੇ ਦੱਸਿਆ ਕਿ ਉਹਨਾਂ ਨੂੰ ਸੂਚਨਾ ਮਿਲੀ ਹੈ ਕਿ ਕੁਝ ਨੌਜਵਾਨਾਂ ਨੇ ਇੱਕ ਨੌਜਵਾਨ ਨੂੰ ਗੋਲੀ ਮਾਰ ਦਿੱਤੀ ਹੈ ਅਤੇ ਨੌਜਵਾਨ ਦੀ ਮੌਤ ਹੋ ਗਈ ਹੈ। ਫਿਲਹਾਲ ਮਾਮਲੇ ਦੀ ਜਾਂਚ ਪੜਤਾਲ ਕੀਤੀ ਜਾ ਰਹੀ ਹੈ।
ਇਹ ਪੁਰਾਣੇ ਸ਼ਾਲੇ 'ਚ ਕੋਈ ਗੋਲੀ ਚੱਲੀ ਹੈ ਜਿੱਥੇ ਕੋਈ ਬੰਦਾ ਇੰਜਰਡ ਹੋਇਆ ਸੀ। ਸਾਨੂੰ ਇਨਫੋਰਮੇਸ਼ਨ ਆਈ, ਮੈਂ ਬਰੋਲ ਹਸਪੀਟਲ ਨੂੰ ਲੈ ਕੇ ਆਇਆ ਸੀ, ਮੈਂ ਕਿ ਉੱਥੇ ਆਇਆ ਸੀਗਾ, ਐਡਮਿਟ ਸੀਗਾ, ਉਹਦੀ ਅਨਫੋਰਚੂਨੇਟ ਡੈਥ ਹੋ ਗਈ ਹੈ ਤੇ ਫਰਦਰ ਜਿਹੜੀ ਆ ਤਫਤੀਸ਼ ਚੱਲ ਰਹੀ ਹੈ ਪੁਰਾਣੇ ਸ਼ਾਲੇ।
ਹੁਣ ਵੇਖਣਾ ਅਹਿਮ ਹੋਵੇਗਾ ਕਿ ਆਖਿਰ ਪੰਜਾਬ ਪੁਲਿਸ ਕਦੋਂ ਤੱਕ ਇਹਨਾਂ ਮੁਲਜ਼ਮਾਂ ਨੂੰ ਗ੍ਰਿਫਤਾਰ ਕਰਦੀ ਹੈ। ਕੀ ਪਰਿਵਾਰ ਨੂੰ ਇਨਸਾਫ ਮਿਲੇਗਾ ਜਾਂ ਫਿਰ ਦਰ ਦਰ ਦੀਆਂ ਠੋਕਰਾਂ ਖਾਣੀਆਂ ਪੈਣਗੀਆਂ।